ਇਹ ਜੋ ਤੁਸੀਂ ਪਿੰਡ ਦੇਖ ਰਹੇ ਹੋ, ਪੰਜਾਬ ਦਾ ਪਿੰਡ ਹੈ ਕੋਠਾ ਗੁਰੂ, ਲੇਕਿਨ ਪੰਜਾਬ ਦੇ ਬਾਕੀ ਸਾਰੇ ਪਿੰਡਾਂ ਨਾਲੋਂ ਇਹ ਪਿੰਡ ਕੁਝ ਵੱਖਰਾ ਏ। ਇਸ ਪਿੰਡ ਦੇ ਵਿੱਚ ਅਜਿਹੇ ਉਪਰਾਲੇ ਕੀਤੇ ਗਏ ਨੇ ਜਿਨ੍ਹਾਂ ਦੀ ਅੱਜ ਸਾਰੇ ਪਾਸੇ ਲੋੜ ਹੈ। ਮਰੀਜ਼ਾਂ ਵਾਸਤੇ ਦੋ ਐਂਬੂਲੈਂਸਾਂ ਨੇ ਜਿਹੜੀਆਂ ਉਹ ਪਿੰਡ ਦੇ ਵਿੱਚ ਮੌਜੂਦ ਨੇ। ਪਿੰਡ ਦੇ ਕੋਲ ਆਪਣੀ ਫਾਇਰ ਬ੍ਰਿਗੇਡ ਹੈ। ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਨੇ, ਧਾਰਮਿਕ ਕਾਰਜ ਨੇ ਜਿਹੜੇ ਉਹ ਵੀ ਕੀਤੇ ਜਾਂਦੇ ਨੇ।
ਪਹਿਲਾਂ ਅਸੀਂ ਮਹਾਰਾਜ ਦੇ ਮੂਹਰੇ ਝਾੜੂ ਦੀ ਸੇਵਾ ਕਰਦੇ ਸੀ, ਉਸ ਤੋਂ ਬਾਅਦ ਹੌਲੀ ਹੌਲੀ ਕੰਮ ਵੱਧਦੇ ਗਏ।
ਜੀ।
ਜਿਵੇਂ ਜਿਵੇਂ ਲੋਕਾਂ ਦਾ NRI ਵੀਰਾਂ ਸਾਥ ਆਇਆ, ਉਵੇਂ ਅਸੀਂ ਪਿੰਡ ਵਾਸਤੇ ਜਾਂ ਇਲਾਕੇ ਵਾਸਤੇ ਸਹੂਲਤ ਵਾਸਤੇ ਵੀ ਜਿਹੜੀਆਂ ਐਮਰਜੈਂਸੀ ਦੀਆਂ ਚੀਜ਼ਾਂ ਤਕਰੀਬਨ ਸਾਰੀਆਂ ਬਣਾਈਆਂ।
ਜੀ।
ਲੋੜਵੰਦਾਂ ਦਾ ਸਾਡਾ ਦਵਾਈ ਦਾ ਲੰਗਰ ਵੀ ਚੱਲਦਾ, ਜੇ ਕੋਈ ਮਰੀਜ਼ ਨੂੰ ਦਵਾਈ ਦੀ ਲੋੜ ਆ ਉਹਨੂੰ ਦਵਾਈ ਵੀ ਦਵਾਉਂਦੇ ਹਾਂ, ਬਾਕੀ ਕੋਈ ਇਲਾਜ ਵਾਲਾ ਸਿਸਟਮ ਉਹ ਵੀ ਕਰਦੇ ਹਾਂ।
ਜੀ।
ਨਹੀਂ, ਇਲਾਕੇ ਦੇ ਸਾਰੇ ਜਿੰਨੇ ਵਿਆਹ ਲਿਖਾਉਂਦੇ ਅਸੀਂ ਤਕਰੀਬਨ ਉਨੇ ਹੀ ਕਰਦੇ ਹਾਂ ਜੀ।
ਜੀ।
ਅਸੀਂ 2 ਮਹੀਨੇ ਪਹਿਲਾਂ ਲਿਖਣ ਲੱਗ ਜਾਂਦੇ, ਜਿੰਨੇ ਸਾਡੇ ਕੋਲ ਬੁੱਕ ਹੁੰਦੇ ਆ ਉਨੇ ਕਰ ਦਿੰਦੇ ਹਾਂ ਜਿੰਨੇ ਹੁੰਦੇ।
ਤਾਂ ਕਿੰਨੇ ਕੁ ਵਿਆਹ ਨੇ ਜਿਹੜੇ ਉਹ ਹੋ ਜਾਂਦੇ ਨੇ ਮਤਲਬ ਕਿ ਹਰੇਕ ਸਾਲ?
15 ਤੋਂ 20 ਦੇ ਵਿੱਚ ਗਿਣਤੀ ਰਹਿੰਦੀ ਹਰ ਸਾਲ। ਫਾਇਰ ਬ੍ਰਿਗੇਡ ਪਹਿਲਾਂ ਹੀ ਸਾਡੇ ਨੇੜੇ ਪਿੰਡ ਅੱਗ ਲੱਗ ਗਈ ਚਰਸਤੇ 'ਚ 4-5 ਕਿਲੋਮੀਟਰ ਜਲਾਲ ਦਾ ਤੇ ਉਹ ਹਮੀਰਗੜ੍ਹ ਦੀ ਜ਼ਮੀਨ ਸੀ 5 ਕਿੱਲੇ।
ਜੀ।
ਜਦੋਂ ਉਹ ਅੱਗ ਲੱਗ ਗਈ ਸਾਡੇ ਕੋਲ ਚਲੋ ਛੋਟੀ ਫਾਇਰ ਬ੍ਰਿਗੇਡ ਬਣਾਈ ਸੀ ਅਸੀਂ ਇੰਜਣ ਵਾਲੀ, ਉਹ ਇੰਨੀ ਲਾਹੇਵੰਦ ਸਾਬਤ ਨਹੀਂ ਹੋਈ ਗਈ, ਅੱਗ ਬੁਝੀ ਨਹੀਂ।
ਜੀ। ਯਾਨੀ ਕਿ ਟੈਂਕਰ ਤੇ ਇੰਜਣ ਲਾ ਕੇ।
ਹਾਂਜੀ ਹਾਂਜੀ, ਉਹਦੇ ਨਾਲ ਅੱਗ ਨਹੀਂ ਬੁਝੀ ਜੀ, 4-5 ਕਿੱਲਿਆਂ ਦਾ ਨੁਕਸਾਨ ਹੋ ਗਿਆ ਸੀਗਾ।
ਜੀ।
ਫਿਰ ਅਸੀਂ ਉਹ ਭਰਾਵਾਂ ਵਾਸਤੇ ਕਣਕ ਵੀ ਦਿੱਤੀ ਆਪਦੇ ਨਗਰ ਦੇ ਸਹਿਯੋਗ ਨਾਲ ਜਿੰਨੀ ਸੀ।
ਕਿੰਨੇ ਕੁ ਏਰੀਏ 'ਚ ਤੁਸੀਂ ਉਸ ਗੱਡੀ ਨਾਲ ਸੇਵਾ ਕਰਦੇ ਹੋ?
ਉਹ 20-25 ਕਿਲੋਮੀਟਰ ਏਰੀਏ ਦੇ ਵਿੱਚ ਜਿੱਥੇ ਵੀ ਸਾਡੀ ਲੋੜ ਪੈਂਦੀ ਹੈ, ਫੋਨ ਆਉਂਦਾ ਵੀ ਉੱਥੇ ਪਹੁੰਚਦੇ ਹਾਂ ਜੀ।
ਜੀ। ਲਾਇਬ੍ਰੇਰੀ ਬਣਾਈ ਹੋਈ ਹੈ ਬੱਚਿਆਂ ਦੀ ਪੜ੍ਹਾਈ ਵਾਸਤੇ, ਉਹਨਾਂ ਨੂੰ ਸਸਤੇ ਭਾਅ ਦੇ ਉੱਤੇ ਕਾਪੀਆਂ ਕਿਤਾਬਾਂ ਮੁਹੱਈਆ ਕਰਵਾਉਣ ਵਾਸਤੇ ਵੀ ਉਪਰਾਲਾ ਕੀਤਾ ਗਿਆ ਹੈ। ਤਾਂ ਇਹ ਕਿੰਨੇ ਕੁ ਸਾਲ ਤੋਂ ਚੱਲ ਰਿਹਾ ਹੈ?
ਜਿਹੜੇ ਰੇਟ 'ਤੇ ਸਾਨੂੰ ਆਉਂਦੀ ਆ ਤਕਰੀਬਨ ਉਸੇ ਰੇਟ 'ਤੇ ਸਾਰਾ ਕੁਛ ਵੇਚਦੇ ਹਾਂ ਅਸੀਂ। ਜਿਵੇਂ ਕੋਈ ਡੋਮਸ ਕੁਆਲਿਟੀ ਦੇ ਪੈੱਨ ਵਗੈਰਾ ਵੀ ਉਹ 40% ਡਿਸਕਾਊਂਟ 'ਤੇ ਸਾਰਾ ਕੁਛ ਹੀ ਵੇਚਦੇ ਹਾਂ ਜੀ।
ਜੀ।
ਹਾਂ, ਜਦੋਂ ਮਾਰਚ ਦਾ ਮਹੀਨਾ ਹੁੰਦਾ, ਕਲਾਸਾਂ ਬੱਚਿਆਂ ਦੀਆਂ ਨਵੀਆਂ ਸ਼ੁਰੂ ਹੁੰਦੀਆਂ, ਉਦੋਂ ਤਾਂ ਬਹੁਤ ਜ਼ਿਆਦਾ ਸੇਲ ਹੁੰਦੀ, ਕਿਉਂਕਿ 40-50% ਨਾਲ ਬਹੁਤ ਬੱਚਿਆਂ ਦਾ ਫਰਕ ਪੈ ਜਾਂਦਾ ਸੀ।
ਜੀ।
ਤਕਰੀਬਨ 15-16 ਲੱਖ ਦੀ ਇੱਕ ਮਹੀਨੇ ਦੇ ਵਿੱਚ ਸੇਲ ਕਰ ਦਿੰਦੇ ਹਾਂ ਮਾਰਚ ਅਪ੍ਰੈਲ 'ਚ।
ਜੀ।
ਅਤੇ ਉਹ ਵੇਖ ਲਓ ਤੁਸੀਂ ਵੀ ਆਪਣਾ 15-16 ਲੱਖ ਦਾ ਸੇਲ ਹੋ ਜਾਂਦੀ ਅਤੇ 8-9 ਲੱਖ ਰੁਪਈਆ ਇਲਾਕੇ ਦਾ ਬਿਨਾਂ ਗੱਲ ਤੋਂ ਬਚ ਜਾਂਦਾ। ਨਹੀਂ ਅਸੀਂ ਦੁਕਾਨਦਾਰ ਦੂਸਰੇ ਪਾਸੇ ਸਾਈਡ ਤੋਂ ਲੈਂਦੇ ਆ ਤਾਂ ਬੱਚੇ ਪੂਰੇ ਪੈਸੇ ਦੇ ਕੇ ਲੈਂਦੇ।
ਇਹ ਜੋ ਤੁਸੀਂ ਪਿੰਡ ਦੇਖ ਰਹੇ ਹੋ, ਪੰਜਾਬ ਦਾ ਪਿੰਡ ਹੈ ਕੋਠਾ ਗੁਰੂ, ਲੇਕਿਨ ਪੰਜਾਬ ਦੇ ਬਾਕੀ ਸਾਰੇ ਪਿੰਡਾਂ ਨਾਲੋਂ ਇਹ ਪਿੰਡ ਕੁਝ ਵੱਖਰਾ ਏ। ਇਸ ਪਿੰਡ ਦੇ ਵਿੱਚ ਅਜਿਹੇ ਉਪਰਾਲੇ ਕੀਤੇ ਗਏ ਨੇ ਜਿਨ੍ਹਾਂ ਦੀ ਅੱਜ ਸਾਰੇ ਪਾਸੇ ਲੋੜ ਹੈ। ਮਰੀਜ਼ਾਂ ਵਾਸਤੇ ਦੋ ਐਂਬੂਲੈਂਸਾਂ ਨੇ ਜਿਹੜੀਆਂ ਉਹ ਪਿੰਡ ਦੇ ਵਿੱਚ ਮੌਜੂਦ ਨੇ। ਪਿੰਡ ਦੇ ਕੋਲ ਆਪਣੀ ਫਾਇਰ ਬ੍ਰਿਗੇਡ ਹੈ। ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਨੇ, ਧਾਰਮਿਕ ਕਾਰਜ ਨੇ ਜਿਹੜੇ ਉਹ ਵੀ ਕੀਤੇ ਜਾਂਦੇ ਨੇ। ਤਾਂ ਗੱਲਬਾਤ ਕਰਦੇ ਹਾਂ ਤਾਂ ਇਸ ਪਿੰਡ ਦੇ ਵਿੱਚ ਸਤਿਕਾਰ ਕਮੇਟੀ ਬਣਾਈ ਹੋਈ ਹੈ, ਜਿਨ੍ਹਾਂ ਦੀ ਲਾਇਬ੍ਰੇਰੀ ਅਤੇ ਦਫ਼ਤਰ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਤੇ ਜਾ ਕੇ ਗੱਲਬਾਤ ਕਰਦੇ ਹਾਂ। ਇੱਥੋਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਕੀ ਕੁਝ ਉਪਰਾਲੇ ਨੇ ਜਿਹੜੇ ਉਹ ਇਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ। ਤਾਂ ਤੁਸੀਂ ਦੇਖੋ ਕਿ ਇੱਕ ਲਾਇਬ੍ਰੇਰੀ ਬਣਾਈ ਹੋਈ ਹੈ ਜਿੱਥੇ ਬੱਚਿਆਂ ਵਾਸਤੇ ਕਿਤਾਬਾਂ ਨੇ ਜਿਹੜੀਆਂ ਉਹ ਫੈਕਟਰੀ ਰੇਟ ਤੇ ਦਿੱਤੀਆਂ ਜਾਂਦੀਆਂ ਨੇ। ਤਾਂ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਹੈ।
ਜੀ, ਤਾਂ ਤੁਹਾਡੀ ਜਿਹੜੀ ਇਹ ਸਤਿਕਾਰ ਕਮੇਟੀ ਆ ਪਿੰਡ ਕੋਠਾ ਗੁਰੂ, ਇਸ ਦੇ ਬੜੇ ਚਰਚੇ ਸੁਣੇ ਨੇ, ਵੱਡੇ ਉਪਰਾਲੇ ਕੀਤੇ ਜਾਂਦੇ ਨੇ, ਤਾਂ ਕਿਵੇਂ ਸ਼ੁਰੂਆਤ ਹੋਈ ਸੀ?
ਬਾਈ ਜੀ, ਸਭ ਤੋਂ ਪਹਿਲਾਂ ਹੀ ਮਹਾਰਾਜ ਦੇ ਮੂਹਰੇ ਝਾੜੂ ਦੀ ਸੇਵਾ ਸ਼ੁਰੂ ਕਰੀ ਸੀ, ਤਕਰੀਬਨ 15-16 ਸਾਲ ਹੋ ਗਏ ਗੱਲ ਨੂੰ।
ਜੀ। ਜੀ।
ਪਹਿਲਾਂ ਅਸੀਂ ਮਹਾਰਾਜ ਦੇ ਮੂਹਰੇ ਝਾੜੂ ਦੀ ਸੇਵਾ ਕਰਦੇ ਸੀ, ਉਸ ਤੋਂ ਬਾਅਦ ਹੌਲੀ ਹੌਲੀ ਕੰਮ ਵੱਧਦੇ ਗਏ।
ਜੀ।
ਜਿਵੇਂ ਜਿਵੇਂ ਲੋਕਾਂ ਦਾ NRI ਵੀਰਾਂ ਸਾਥ ਆਇਆ, ਉਵੇਂ ਅਸੀਂ ਪਿੰਡ ਵਾਸਤੇ ਜਾਂ ਇਲਾਕੇ ਵਾਸਤੇ ਸਹੂਲਤ ਵਾਸਤੇ ਵੀ ਜਿਹੜੀਆਂ ਐਮਰਜੈਂਸੀ ਦੀਆਂ ਚੀਜ਼ਾਂ ਤਕਰੀਬਨ ਸਾਰੀਆਂ ਬਣਾਈਆਂ ਜੀ।
ਜੀ। ਜੀ।
ਹਾਂਜੀ।
ਤੇ ਤੁਸੀਂ ਦੱਸਿਆ ਸੀ ਕਿ ਦੀਵਾਨ ਕਰਾਏ ਗਏ, ਉਸ ਤੋਂ ਬਾਅਦ ਲੜਕੀਆਂ ਦੇ ਵਿਆਹ ਨੇ ਜਿਹੜੇ ਉਹ ਕੀਤੇ ਗਏ, ਤਾਂ ਪਿੰਡ ਦੀ ਆਬਾਦੀ ਕਿੰਨੀ ਕੁ ਆ?
ਪਿੰਡ ਦੀ ਆਬਾਦੀ ਹੈਗੀ ਆ ਤਕਰੀਬਨ 12-13 ਹਜ਼ਾਰ ਬਾਈ ਜੀ।
ਜੀ।
ਹਾਂਜੀ।
ਤੇ ਪਹਿਲੀ ਐਂਬੂਲੈਂਸ ਕਦੋਂ ਕੁ ਆਈ ਸੀ ਪਿੰਡ ਦੇ ਵਿੱਚ?
ਪਹਿਲਾਂ ਬਾਈ ਜੀ ਅਸੀਂ ਝਾੜੂ ਦੀ ਸੇਵਾ ਕਰਦੇ ਸੀ। ਪਹਿਲਾਂ 2 ਸਾਲ ਲਈ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਸੀ 23 ਮਾਰਚ ਵਾਲਾ, ਅਤੇ ਉਸ ਤੋਂ ਬਾਅਦ ਜਨਮ ਦਿਹਾੜਾ, ਅਤੇ ਉਸ ਤੋਂ ਬਾਅਦ ਅਸੀਂ ਦੀਵਾਨ ਕਰਾਏ ਸੀਗੇ।
ਜੀ। ਜੀ।
ਉਸ ਤੋਂ ਬਾਅਦ ਅਸੀਂ ਐਂਬੂਲੈਂਸ ਲੈ ਲਈ ਸੀ ਇੱਕ।
ਜੀ।
ਹਾਂਜੀ।
ਮਤਲਬ ਕਿੰਨੇ ਸਾਲ ਪਹਿਲਾਂ ਲਈ ਸੀ ਪਹਿਲੀ ਐਂਬੂਲੈਂਸ?
ਤਕਰੀਬਨ 10 ਸਾਲ ਹੋ ਗਏ ਜੀ।
ਜੀ। ਤੇ ਦੂਜੀ?
ਦੂਜੀ ਐਂਬੂਲੈਂਸ ਨੂੰ 4-5 ਸਾਲ ਹੋ ਗਏ।
ਤਾਂ ਇਹ ਵੀ ਗੱਲ ਆ ਕਿ ਤੁਸੀਂ ਇਨੋਵਾ ਗੱਡੀ ਦੀ ਐਂਬੂਲੈਂਸ ਬਣਾਈ ਹੈ, ਹਾਲਾਂਕਿ ਆਮ ਤੌਰ 'ਤੇ ਆਪਾਂ ਵੈਨਾਂ ਦੇਖਦੇ ਹੋ, ਪਰ ਕਿਤੇ ਨਾ ਕਿਤੇ ਜਦੋਂ ਐਮਰਜੈਂਸੀ ਪੈਂਦੀ ਹੈ, ਜਦੋਂ ਮਰੀਜ਼ ਨੂੰ ਸਮੇਂ ਸਿਰ ਹਸਪਤਾਲ ਪਹੁੰਚਾਉਣਾ ਪੈਂਦਾ ਹੈ, ਤਾਂ ਉੱਥੇ ਇਸ ਚੀਜ਼ ਦਾ ਬੜਾ ਫਾਇਦਾ ਹੋ ਜਾਂਦਾ ਹੈ।
ਹਾਂਜੀ, ਜਿਹੜੀ ਵੈਨ ਆ ਜੀ, ਜਿਹੜੀ ਪਾਸ ਹੁੰਦੀ ਆ ਸਰਕਾਰ ਨੂੰ, ਉਹ ਬਹੁਤ ਹੌਲੀ ਚੱਲਦੀ ਆ, ਤਕਰੀਬਨ 80 ਤੋਂ ਵੱਧ ਉਹਦੀ ਸਪੀਡ ਹੀ ਨਹੀਂ ਹੁੰਦੀ ਜੀ।
ਜੀ।
ਅਤੇ ਐਂਬੂਲੈਂਸ ਦੀ ਲੋੜ ਆਪਾਂ ਨੂੰ ਐਮਰਜੈਂਸੀ 'ਚ ਤੇਜ਼ ਹੀ ਹੁੰਦੀ ਹੈ ਜੀ।
ਜੀ।
ਹਾਂਜੀ, ਇਸ ਲਈ ਅਸੀਂ ਐਂਬੂਲੈਂਸਾਂ ਬਣਾਈਆਂ। ਤਕਰੀਬਨ ਉਦੋਂ ਤੋਂ ਉਹ ਡੀਜ਼ਲ ਖਰਚ 'ਤੇ ਚੱਲਦੀਆਂ ਜੀ। ਬਾਕੀ ਕੋਈ ਡੈੱਡ ਬੋਡੀ ਜਾਂ ਲੋੜਵੰਦ ਆ ਜਾਂ ਕੋਈ ਹੈ ਨਹੀਂ ਗਾ ਮਰੀਜ਼ ਜਾਂ ਕੋਈ ਨੇੜੇ ਦਾ ਐਕਸੀਡੈਂਟ ਆ, ਉਦੋਂ ਕਦੇ ਅਸੀਂ ਪੈਸਾ ਨਹੀਂ ਲਿਆ।
ਜਾਂ ਪਿੰਡ ਦਾ ਜਿਹੜਾ ਗਰੀਬ ਆ ਉਹਨੂੰ ਫਿਰ ਇੱਦਾਂ ਹੀ ਲੈ ਜਾਂਦੇ।
ਹਾਂਜੀ ਹਾਂਜੀ ਹਾਂਜੀ, ਲੋੜਵੰਦਾਂ ਦਾ ਸਾਡਾ ਦਵਾਈ ਦਾ ਲੰਗਰ ਵੀ ਚੱਲਦਾ।
ਜੀ।
ਜੇ ਕੋਈ ਮਰੀਜ਼ ਨੂੰ ਦਵਾਈ ਦੀ ਲੋੜ ਆ, ਉਹਨੂੰ ਦਵਾਈ ਵੀ ਦਵਾਉਂਦੇ ਹਾਂ। ਬਾਕੀ ਕੋਈ ਇਲਾਜ ਵਾਲਾ ਸਿਸਟਮ ਉਹ ਵੀ ਕਰਦੇ ਹਾਂ ਅਸੀਂ।
ਜੀ।
ਹਾਂਜੀ।
ਤੇ ਜਿਹੜੀ ਵਿਆਹਾਂ ਦੀ ਲੜੀ ਹੈ, ਪਿੰਡ ਦੀਆਂ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਨੇ ਜਾਂ ਫਿਰ ਕਿਤੋਂ ਵੀ ਕੋਈ ਵੀ ਆ ਜਾਵੇ ਉਸ ਦਾ ਕੀਤਾ ਜਾਂਦਾ ਹੈ?
ਨਹੀਂ, ਇਲਾਕੇ ਦੇ ਸਾਰੇ ਜਿੰਨੇ ਵਿਆਹ ਲਿਖਾਉਂਦੇ ਅਸੀਂ ਤਕਰੀਬਨ ਉਨੇ ਹੀ ਕਰਦੇ ਹਾਂ ਜੀ।
ਜੀ।
ਅਸੀਂ 2 ਮਹੀਨੇ ਪਹਿਲਾਂ ਲਿਖਣ ਲੱਗ ਜਾਂਦੇ, ਜਿੰਨੇ ਸਾਡੇ ਕੋਲ ਬੁੱਕ ਹੁੰਦੇ ਆ ਉਨੇ ਕਰ ਦਿੰਦੇ ਜਿੰਨੇ ਹੁੰਦੇ।
ਤਾਂ ਕਿੰਨੇ ਕੁ ਵਿਆਹ ਨੇ ਜਿਹੜੇ ਉਹ ਹੋ ਜਾਂਦੇ ਨੇ ਮਤਲਬ ਕਿ ਹਰੇਕ ਸਾਲ?
15 ਤੋਂ 20 ਦੇ ਵਿੱਚ ਗਿਣਤੀ ਰਹਿੰਦੀ ਹਰ ਸਾਲ।
ਜੀ।
ਹਾਂਜੀ।
ਤੇ ਜੇ ਗੱਲ ਕੀਤੀ ਜਾਵੇ ਫਾਇਰ ਬ੍ਰਿਗੇਡ ਦੀ ਸਹੂਲਤ ਤੁਸੀਂ ਆਪਣੇ ਪਿੰਡ 'ਚ ਦਿੱਤੀ ਹੈ, ਹਾਲਾਂਕਿ ਕਈ ਥਾਵਾਂ 'ਤੇ ਤਾਂ ਸਰਕਾਰ ਵੱਲੋਂ ਨਹੀਂ ਇਹ ਸਹੂਲਤ ਦੇ ਹੋਈ, ਤਾਂ ਕਿਵੇਂ ਇਹ ਵਿਚਾਰ ਬਣਿਆ, ਕਿਵੇਂ ਫਾਇਰ ਬ੍ਰਿਗੇਡ ਆ ਜਿਹੜੀ ਉਹ ਪਿੰਡ ਦੇ ਵਿੱਚ ਲਿਆਂਦੀ?
ਫਾਇਰ ਬ੍ਰਿਗੇਡ ਪਹਿਲਾਂ ਹੀ ਸਾਡੇ ਨੇੜੇ ਪਿੰਡ ਅੱਗ ਲੱਗ ਗਈ ਚਰਸਤੇ 'ਚ, 4-5 ਕਿਲੋਮੀਟਰ ਜਲਾਲ ਦਾ ਅਤੇ ਉਹ ਹਮੀਰਗੜ੍ਹ ਦੀ ਜ਼ਮੀਨ ਸੀ 5 ਕਿੱਲੇ।
ਜੀ।
ਜਦੋਂ ਅੱਗ ਲੱਗ ਗਈ, ਸਾਡੇ ਕੋਲ ਚਲੋ ਛੋਟੀ ਫਾਇਰ ਬ੍ਰਿਗੇਡ ਬਣਾਈ ਸੀ ਅਸੀਂ ਇੰਜਨ ਵਾਲੀ, ਉਹ ਇੰਨੀ ਲਾਹੇਵੰਦ ਸਾਬਤ ਨਹੀਂ ਹੋਈ ਗਈ, ਅੱਗ ਬੁਝੀ ਨਹੀਂ।
ਜੀ। ਯਾਨੀ ਕਿ ਟੈਂਕਰ 'ਤੇ ਇੰਜਣ ਲਾ ਕੇ।
ਹਾਂਜੀ ਹਾਂਜੀ, ਉਹਦੇ ਨਾਲ ਅੱਗ ਨਹੀਂ ਬੁਝੀ ਜੀ।
ਜੀ।
4-5 ਕਿੱਲਿਆਂ ਦਾ ਨੁਕਸਾਨ ਹੋ ਗਿਆ ਸੀਗਾ। ਫਿਰ ਅਸੀਂ ਉਹ ਭਰਾਵਾਂ ਵਾਸਤੇ ਕਣਕ ਵੀ ਦਿੱਤੀ ਆਪਦੇ ਨਗਰ ਦੇ ਸਹਿਯੋਗ ਨਾਲ, ਜਿੰਨੀ ਨੁਕਸਾਨ ਹੋਇਆ ਸੀ। ਫਿਰ ਉਹ ਉਸ ਤੋਂ ਬਾਅਦ ਸਾਡੀ ਇੱਦਾਂ ਹੀ ਹੋ ਗਿਆ ਵੀ ਆਪਾਂ ਭਾਈ ਇਹਦਾ ਨੁਕਸਾਨ ਇਕੱਠਾ ਕਰਕੇ ਦਿੰਦੇ ਹਾਂ ਜਾਂ ਜਿਹੜਾ ਹੁੰਦਾ ਇਹਦੇ ਬਚਾਅ ਲਈ ਆਪਾਂ ਕੋਈ ਪ੍ਰਬੰਧ ਕਰੀਏ।
ਜੀ।
ਫਿਰ ਅਸੀਂ ਚਲੋ ਫੌਜ ਵਾਲੀ ਗੱਡੀ ਤਿਆਰ ਕਰਕੇ 4x4 ਉਹ 'ਤੇ ਗੱਡੀ ਦਾ ਪ੍ਰਬੰਧ ਕਰਿਆ ਸੀ।
ਤਾਂ ਉਹ ਗੱਡੀ ਫਿਰ ਕਿੱਥੋਂ ਖਰੀਦੀ?
ਉਹ ਪਠਾਨਕੋਟ ਤੋਂ ਲਈ ਸੀ ਜੀ ਅਸੀਂ ਫੌਜ ਤੋਂ।
ਡਿਸਪੋਜ਼ਲ?
ਹਾਂਜੀ ਹਾਂਜੀ।
ਜੀ।
ਤੇ ਫਿਰ ਕਿੰਨੇ ਕੁ ਏਰੀਏ 'ਚ ਤੁਸੀਂ ਉਸ ਗੱਡੀ ਨਾਲ ਸੇਵਾ ਕਰਦੇ ਹੋ?
ਉਹ 20-25 ਕਿਲੋਮੀਟਰ ਏਰੀਏ ਦੇ ਵਿੱਚ ਜਿੱਥੇ ਵੀ ਸਾਡੀ ਲੋੜ ਪੈਂਦੀ ਹੈ, ਫੋਨ ਆਉਂਦਾ ਵੀ ਉੱਥੇ ਪਹੁੰਚਦੇ ਹਾਂ ਜੀ ਅਸੀਂ।
ਜੀ। ਤਾਂ ਇੱਕ ਵਾਰ ਇੱਥੇ ਬੱਸ ਸਟੈਂਡ 'ਚ ਵੀ ਕਿਸੇ 'ਚ ਲੱਗੀ ਸੀ ਅੱਗ, ਉਦੋਂ ਵੀ ਉਹ ਗੱਡੀ ਪਹੁੰਚੀ ਸੀ, ਉਹ ਕੀ ਕਿੱਥੇ ਹੋਈ ਸੀ ਘਟਨਾ?
ਉਹ ਸਾਡੇ ਭਗਤ ਭਾਈ ਬੱਸ ਸਟੈਂਡ ਦੇ ਵਿੱਚ ਅੱਗ ਲੱਗ ਗਈ ਸੀ ਬੱਸਾਂ ਨੂੰ।
ਜੀ।
ਉਹ ਕਿਸੇ ਨੇ ਅੱਗ ਲਾਈ ਸੀ, ਉਹਦੇ ਵਿੱਚ ਨਾ ਮੁੰਡਾ ਸਾੜਤਾ ਸੀਗਾ ਕਨੈਕਟਰ, ਉਹਦੇ ਵਿੱਚ ਬਸ ਸਾਰੀਆਂ ਬੱਸਾਂ ਨੂੰ ਪੈ ਗਈ ਸੀ।
ਜੀ।
ਉਦੋਂ ਵੀ ਅੱਗ ਬੁਝਾਈ। ਤਕਰੀਬਨ ਹਰ ਸਾਲ ਹਾੜ੍ਹੀ ਵੇਲੇ ਬਹੁਤ ਲੋੜ ਪੈਂਦੀ ਹੈ ਜੀ।
ਜੀ।
ਹੁਣ ਵੀ ਸਾਡੇ ਭਗਤੇ ਭਾਈ ਨੁਕਸਾਨ ਹੋ ਗਿਆ ਸੀਗਾ ਜੀ, 14-15 ਕਿੱਲੇ ਵਾਹਣ ਦੇ ਮੱਚ ਗਏ ਪਿਛਲੇ ਸਾਲ।
ਜੀ। ਜੀ।
ਗੱਡੀ ਇੱਕ ਸੀਗੀ ਜੀ, ਸਰਕਾਰੀ ਆਈਆਂ ਸੀਗੀਆਂ, ਉਹ ਵਾਹਣ ਦੇ ਵਿੱਚ ਚੱਲਦੀਆਂ ਨਹੀਂ, ਉਹ 4x4 ਨਹੀਂ ਹੁੰਦੀਆਂ ਜੀ।
ਜੀ।
ਜਿੰਨਾ ਕਾਬੂ ਪਾਇਆ ਅਸੀਂ ਪਾ ਸਕਦੇ ਉਨਾ ਪਾਇਆ ਜੀ, ਪਰ ਅੱਗ ਬੁਝੀ ਨਹੀਂ।
ਜੀ।
ਉੱਥੇ ਵੀ ਅਸੀਂ ਸਾਡੇ ਨਗਰ ਨੇ ਬਹੁਤ ਸਹਿਯੋਗ ਕੀਤਾ, ਜਿਹੜੇ ਮੁੰਡੇ ਦੀ ਅੱਗ ਲੱਗੀ ਸੀ ਨਾ, ਉਹਨੂੰ ਕਣਕ ਦੇ ਕੇ ਆਂਦੀ ਹੈ ਜੀ।
ਜੀ। ਜੀ। ਤਾਂ ਇੱਥੇ ਆਹ ਕਾਰਡ ਆ ਜਿਹੜਾ ਉਹ ਵੀ ਬਣਾਇਆ ਹੋਇਆ ਹੈ, ਜਿਸ ਦੇ ਉੱਤੇ ਸਾਰੇ ਕਾਰਜ ਨੇ ਜਿਹੜੇ ਉਹ ਇਸ ਸੰਸਥਾ ਦੇ ਨੇ ਜਿਹੜੇ ਉਹ ਲਿਖੇ ਗਏ ਨੇ। ਤਾਂ ਤੁਸੀਂ ਦੇਖੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਕਰਨਾ, ਲੋੜਵੰਦਾਂ ਦਾ ਇਲਾਜ ਕਰਨਾ, ਖੂਨਦਾਨ, ਇਲਾਕੇ ਦੇ ਲੋਕਾਂ ਲਈ ਐਂਬੂਲੈਂਸ ਸਹੂਲਤ ਅਤੇ ਹੋਰ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ, ਉਹ ਕੰਮ ਕੀਤੇ ਗਏ ਨੇ ਜਿਹੜੇ ਕਿਸੇ ਪਾਸੇ ਸਰਕਾਰਾਂ ਨੇ ਜਿਹੜੀਆਂ ਉਹ ਨਹੀਂ ਕਰ ਪਾਉਂਦੀਆਂ, ਲੇਕਿਨ ਨਗਰ ਦੇ ਸਹਿਯੋਗ ਨਾਲ ਇਹ ਸਾਰੇ ਉਪਰਾਲੇ ਨੇ ਜਿਹੜੇ ਉਹ ਪਿੰਡ ਕੋਠਾ ਗੁਰੂ ਦੇ ਵੱਲੋਂ ਕੀਤੇ ਗਏ ਨੇ। ਸਤਿਕਾਰ ਕਮੇਟੀ ਦੇ ਵੱਲੋਂ ਇਹ ਸਾਰਾ ਪ੍ਰਬੰਧ ਆ ਜਿਹੜਾ ਉਹ ਚਲਾਇਆ ਜਾ ਰਿਹਾ। ਤਾਂ ਖਾਸ ਗੱਲ ਇਹ ਹੈ ਕਿ ਇੱਥੇ ਲਾਇਬ੍ਰੇਰੀ ਬਣਾਈ ਹੋਈ ਹੈ ਬੱਚਿਆਂ ਦੀ ਪੜ੍ਹਾਈ ਵਾਸਤੇ, ਉਹਨਾਂ ਨੂੰ ਸਸਤੇ ਭਾਅ ਦੇ ਉੱਤੇ ਕਾਪੀਆਂ ਕਿਤਾਬਾਂ ਮੁਹੱਈਆ ਕਰਵਾਉਣ ਵਾਸਤੇ ਵੀ ਉਪਰਾਲਾ ਕੀਤਾ ਗਿਆ ਹੈ। ਤਾਂ ਇਹ ਕਿੰਨੇ ਕੁ ਸਾਲ ਤੋਂ ਚੱਲ ਰਿਹਾ ਹੈ?
ਤਕਰੀਬਨ 8 ਸਾਲ ਹੋ ਗਏ ਲਾਇਬ੍ਰੇਰੀ ਚਲਾਈ ਨੂੰ।
ਜੀ।
ਇਹ ਅਸੀਂ ਕੰਪਨੀ ਜਿਹੜੀ ਫੈਕਟਰੀ ਆ ਉੱਥੋਂ ਸਿੱਧੀਆਂ ਕਾਪੀਆਂ ਬਣਵਾਉਂਦੇ ਹਾਂ ਜ਼ਿਆਦਾਤਰ, ਅਤੇ ਉਹ ਫਿਰ ਜਿਹੜੇ ਰੇਟ 'ਤੇ ਸਾਨੂੰ ਆਉਂਦੀ ਆ ਤਕਰੀਬਨ ਉਸੇ ਰੇਟ 'ਤੇ ਸਾਰਾ ਕੁਛ ਵੇਚਦੇ ਹਾਂ ਅਸੀਂ।
ਜੀ।
ਜਿਵੇਂ ਕੋਈ ਡੋਮਸ ਕੁਆਲਿਟੀ ਦੇ ਪੈੱਨ ਵਗੈਰਾ ਵੀ ਉਹ 40% ਡਿਸਕਾਊਂਟ 'ਤੇ ਸਾਰਾ ਕੁਛ ਹੀ ਵੇਚਦੇ ਹਾਂ ਜੀ।
ਜੀ।
ਹਾਂ, ਜਦੋਂ ਮਾਰਚ ਦਾ ਮਹੀਨਾ ਹੁੰਦਾ, ਕਲਾਸਾਂ ਬੱਚਿਆਂ ਦੀਆਂ ਨਵੀਆਂ ਸ਼ੁਰੂ ਹੁੰਦੀਆਂ, ਉਦੋਂ ਤਾਂ ਬਹੁਤ ਜ਼ਿਆਦਾ ਸੇਲ ਹੁੰਦੀ।
ਪਰ ਇਹ ਵੀ ਗੱਲ ਆ ਨਾ ਕਿ ਕਿਤੇ ਨਾ ਕਿਤੇ ਆਪਣਾ ਭਵਿੱਖ ਤਾਂ ਹੀ ਚੰਗਾ ਹੋਊਗਾ ਜੇ ਅਸੀਂ ਆਪਣੇ ਬੱਚਿਆਂ ਨੂੰ ਚੰਗਾ ਭਵਿੱਖ ਦੇ ਸਕੀਏ। ਕਿਤੇ ਨਾ ਕਿਤੇ ਬੱਚੇ ਪੜ੍ਹਾਈ ਪੱਖੋਂ ਗਰੀਬੀ ਕਰਕੇ ਬੜਾ ਪਿੱਛੇ ਰਹਿ ਜਾਂਦੇ ਨੇ।
ਹਾਂਜੀ, ਇਸੇ ਸੋਚ 'ਤੇ ਚਲਾਇਆ, ਕਿਉਂਕਿ 40-50% ਨਾਲ ਬਹੁਤ ਬੱਚਿਆਂ ਦਾ ਫਰਕ ਪੈ ਜਾਂਦਾ ਸੀ। ਤਕਰੀਬਨ 15-16 ਲੱਖ ਦੀ ਇੱਕ ਮਹੀਨੇ ਦੇ ਵਿੱਚ ਸੇਲ ਕਰ ਦਿੰਦੇ ਹਾਂ ਮਾਰਚ ਅਪ੍ਰੈਲ 'ਚ, ਅਤੇ ਉਹ ਵੇਖ ਲਓ ਤੁਸੀਂ ਵੀ ਆਪਣਾ 15-16 ਲੱਖ ਤਾਂ ਸੇਲ ਹੋ ਜਾਂਦੀ ਅਤੇ 8-9 ਲੱਖ ਰੁਪਈਆ ਇਲਾਕੇ ਦਾ ਬਿਨਾਂ ਗੱਲ ਤੋਂ ਬਚ ਜਾਂਦਾ।
ਜੀ।
ਨਹੀਂ ਅਸੀਂ ਦੁਕਾਨਦਾਰ ਦੂਸਰੇ ਪਾਸੇ ਸਾਈਡ ਤੋਂ ਲੈਂਦੇ ਆ ਤਾਂ ਬੱਚੇ ਪੂਰੇ ਪੈਸੇ ਦੇ ਕੇ ਲੈਂਦੇ ਆ।
ਜੀ।
ਹਾਂਜੀ।
ਤੇ ਅੱਗੇ ਕੀ ਕੁਝ ਸੋਚਿਆ ਹੈ? ਕਿਉਂਕਿ ਜਿਹੜੇ ਕੰਮ ਤੁਸੀਂ ਹਾਲੇ ਤੱਕ ਕੀਤੇ ਨੇ ਇਹ ਸ਼ਾਇਦ ਹੀ ਕਿਸੇ ਪਿੰਡ 'ਚ ਆ ਫਾਇਰ ਬ੍ਰਿਗੇਡ ਵਾਲੀ ਸਹੂਲਤ ਤਾਂ ਬਿਲਕੁਲ ਹੀ ਸ਼ਾਇਦ ਹੀ ਹੋਵੇ, ਐਂਬੂਲੈਂਸ ਦਾ ਭਾਵੇਂ ਕਿਤੇ ਕਿਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਉਹ ਪ੍ਰਬੰਧ ਕਰ ਦਿੰਦੀਆਂ ਨੇ, ਤਾਂ ਅੱਗੇ ਦੀ ਕੀ ਸੋਚੀ ਹੈ?
ਫਿਊਚਰ ਵਾਸਤੇ ਅਸੀਂ ਜੀ ਇੱਕ ਤਾਂ ਮਰਚਰੀ ਬਣਾ ਰਹੇ ਹਾਂ ਆਪਣੇ ਪਿੰਡ 'ਚ। ਸਾਡੇ ਨੇੜੇ ਤੇੜੇ ਕੋਈ ਵਧੀਆ ਸਹੂਲਤ ਹੈ ਨਹੀਂ ਗੀ। ਇਹਦੇ ਵਾਸਤੇ ਸਾਨੂੰ ਫਰੀਜ਼ਰ ਵੀ ਦਾਨ ਕਰੇ ਆ, ਇੱਕ ਤਾਂ ਭਗਤਾ ਭਾਈ ਤੋਂ ਪੂਰੀ ਪਰਿਵਾਰ ਨੇ ਸਾਨੂੰ ਦਾਨ ਕੀਤਾ ਹੋਇਆ, ਇੱਕ ਬਾਹਰੋਂ NRI ਭਰਾ ਨੇ ਹੋਰ ਕਿਹਾ ਵੀ ਅਸੀਂ ਦਾਨ ਕਰਾਂਗੇ।
ਜੀ। ਜੀ।
ਸਾਨੂੰ ਬਸ ਜਗ੍ਹਾ ਦੀ ਪ੍ਰੋਬਲਮ ਆ ਰਹੀ ਆ। ਹੁਣ ਜਗ੍ਹਾ ਪੰਚਾਇਤ ਦੇ ਨੁਮਾਇੰਦਿਆਂ ਨਾਲ ਵੀ ਗੱਲਬਾਤ ਚੱਲ ਰਹੀ ਹੈ, ਜੇ ਸਾਨੂੰ ਜਗ੍ਹਾ ਮਿਲ ਗਈ ਤਾਂ ਉੱਥੇ ਹੀ ਮਰਚਰੀ ਲਾ ਕੇ ਅਤੇ ਸ਼ੈੱਡ ਵਗੈਰਾ ਪਾ ਕੇ ਹੋਰ ਵੀ ਸਹੂਲਤਾਂ ਪਿੰਡ ਵਾਸਤੇ ਦੇਵਾਂਗੇ।
ਜੀ।
ਤਾਂ ਪਿੰਡ ਦੇ ਲੋਕਾਂ ਦੀ ਕਿਵੇਂ ਦਾ ਰਿਸਪੌਂਸ ਹੈ, ਕਿਵੇਂ ਦਾ ਸਹਿਯੋਗ ਆ ਜਿਹੜਾ ਉਹ ਨਗਰ ਨਿਵਾਸੀ ਕਰਦੇ ਨੇ?
ਨਗਰ ਨਿਵਾਸੀ ਤਕਰੀਬਨ ਸਾਰਾ ਪਿੰਡ ਹੀ ਸਾਡਾ ਸਹਿਯੋਗ ਕਰਦਾ ਜੀ, ਸਾਰੀਆਂ ਪਾਰਟੀਆਂ ਸਹਿਯੋਗ ਕਰਦੀਆਂ।
ਜੀ।
ਬਾਕੀ ਇਕੱਲਾ ਨਗਰ ਨਹੀਂ ਜੀ, ਸਾਡੇ ਇਲਾਕੇ ਦੇ ਜਿੰਨੇ ਵੀ ਆਸੇ-ਪਾਸੇ ਪਿੰਡ ਆ ਜੀ, ਸਾਰੇ ਭਰਾ ਸਹਿਯੋਗ ਕਰਦੇ।
ਜੀ।
ਜਿਹਨੂੰ ਵੀ ਅਸੀਂ ਕੋਈ ਸੇਵਾ ਲਾਈ ਆ, ਕਦੇ ਸਾਨੂੰ ਜਵਾਬ ਨਹੀਂ ਦਿੱਤਾ ਜੀ।
ਜੀ। ਤੇ ਕੁਝ ਹੋਰ ਸੋਚਿਆ ਹੈ ਕਿ ਮੋਰਚਰੀ ਤੋਂ ਬਾਅਦ ਜਾਂ ਫਿਰ ਹੋਰ ਕਿਹੜੇ ਉਪਰਾਲੇ ਤੁਸੀਂ ਮਹਿਸੂਸ ਕਰਦੇ ਹੋ ਕਿ ਇਸ ਇਸ ਖੇਤਰ 'ਚ ਕੰਮ ਹੋਣਾ ਚਾਹੀਦਾ ਏ, ਅੱਗੇ ਦਾ ਸੋਚਿਆ ਹੋਵੇ ਕਿ ਉਹ ਕੰਮ ਵੀ ਨੇ ਜਿਹੜੇ ਉਹ ਪਿੰਡਾਂ 'ਚ ਹੋਣੇ ਚਾਹੀਦੇ ਨੇ?
ਜੇ ਸਾਨੂੰ ਜਗ੍ਹਾ ਦਾ ਸਿਸਟਮ ਬਣ ਗਿਆ ਜੀ, ਫਿਰ ਅਸੀਂ ਇੱਕ ਤਾਂ ਮਹਾਰਾਜ ਦੀ ਪਾਲਕੀ ਹੈ ਜਿਹੜੀ, ਉਹ ਤਾਂ ਇਸ ਸਾਲ 'ਚ ਬਣਾਉਣੀ ਬਣਾਉਣੀ ਜ਼ਰੂਰੀ ਹੈ ਜੀ।
ਜੀ।
ਉਹਦੇ ਨਾਲ ਅਸੀਂ ਇੱਕ ਹੋਸਪਿਟਲ ਦਾ ਸੋਚ ਰਹੇ ਹਾਂ ਵੀ ਜਿੱਥੇ ਗਰੀਬਾਂ ਦਾ ਫ੍ਰੀ ਇਲਾਜ ਹੋਵੇ।
ਜੀ। ਜੀ।
ਜੇ ਕੋਈ ਜਗ੍ਹਾ ਦਾ ਪ੍ਰਬੰਧ ਹੋ ਗਿਆ, ਜ਼ਰੂਰ ਅਸੀਂ ਇਹ ਕਦਮ ਉਠਾਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਇਸ ਪਿੰਡ ਵੱਲੋਂ ਬੜੇ ਚੰਗੇ ਉਪਰਾਲੇ ਨੇ ਜਿਹੜੇ ਉਹ ਕੀਤੇ ਗਏ ਨੇ। ਸਤਿਕਾਰ ਕਮੇਟੀ ਪਿੰਡ ਕੋਠਾ ਗੁਰੂ ਦੇ ਵੱਲੋਂ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ। ਤਾਂ ਝਾੜੂ ਦੀ ਸੇਵਾ ਤੋਂ ਇਸ ਕਮੇਟੀ ਦੀ ਸ਼ੁਰੂਆਤ ਹੁੰਦੀ ਹੈ, ਅੱਗੇ ਧਾਰਮਿਕ ਦੀਵਾਨ ਕਰਵਾਏ ਜਾਂਦੇ ਨੇ, ਉਸ ਤੋਂ ਬਾਅਦ ਲੜਕੀਆਂ ਦੇ ਸਮੂਹਿਕ ਵਿਆਹ ਕਰਵਾਏ ਜਾਣ ਲੱਗੇ। ਐਂਬੂਲੈਂਸਾਂ ਨੇ ਜਿਹੜੀਆਂ ਉਹ ਪਿੰਡ ਦੇ ਵਿੱਚ ਦੋ ਨੇ ਜਿਹੜੀਆਂ ਪੂਰੇ ਇਲਾਕੇ ਦੇ ਵਿੱਚ ਸੇਵਾ ਕਰਦੀਆਂ ਨੇ। ਇਸ ਦੇ ਨਾਲ ਹੀ ਫਾਇਰ ਬ੍ਰਿਗੇਡ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ, ਕਿਉਂਕਿ ਅਗਰ ਕੋਈ ਅੱਗ ਦੀ ਘਟਨਾ ਵਾਪਰਦੀ ਹੈ ਤਾਂ ਉੱਥੇ ਮੌਕਾ ਹੈ ਜਿਹੜਾ ਉਹ ਸਾਂਭਿਆ ਜਾ ਸਕੇ। ਅੱਗੇ ਮੋਰਚਰੀ ਅਤੇ ਫਰੀ ਦਵਾਈਆਂ ਨੂੰ ਲੈ ਕੇ ਹਸਪਤਾਲ ਦੇ ਪਲਾਨ ਇਸ ਕਮੇਟੀ ਦੇ ਵੱਲੋਂ ਬਣਾਏ ਗਏ ਨੇ। ਤਾਂ ਕਿਤੇ ਨਾ ਕਿਤੇ ਉਹ ਕੰਮ ਜਿਹੜੇ ਸਰਕਾਰਾਂ ਨਹੀਂ ਕਰ ਪਾਈਆਂ, ਜਿਹੜੇ ਕੰਮ ਅੱਜ ਹੋਣੇ ਚਾਹੀਦੇ ਨੇ, ਕਿਉਂਕਿ ਇੱਕ ਪਾਸੇ ਵੱਡੇ ਪੱਧਰ ਤੇ ਪਿੰਡਾਂ ਦੇ ਵਿੱਚ ਹੋਰ ਵੀ ਨਗਰ ਦੇ ਸਹਿਯੋਗ ਨਾਲ ਕਾਰਜ ਕੀਤੇ ਜਾ ਰਹੇ ਨੇ, ਲੇਕਿਨ ਕੁਝ ਜ਼ਰੂਰੀ ਸੇਵਾਵਾਂ ਵੇਲੇ ਬਹੁਤ ਜ਼ਿਆਦਾ ਮੁਸ਼ਕਿਲ ਪੈਦਾ ਹੋ ਜਾਂਦੀ ਹੈ। ਤਾਂ ਪੰਜਾਬ ਦੇ ਹੋਰ ਪਿੰਡਾਂ ਨੂੰ ਵੀ ਇਸ ਪਿੰਡ ਤੋਂ ਸੇਧ ਲੈਣ ਦੀ ਲੋੜ ਹੈ। ਜਿੰਨੇ ਜੋਗੇ ਉਹ ਕਰ ਸਕਣ ਓਨੇ ਅਜਿਹੇ ਕਾਰਜ ਨੇ ਜਿਹੜੇ ਉਹਨਾਂ ਨੂੰ ਕਰਨੇ ਚਾਹੀਦੇ ਨੇ, ਤਾਂ ਜੋ ਇਲਾਕੇ ਦੇ ਲੋਕਾਂ ਨੂੰ ਐਮਰਜੈਂਸੀ ਵੇਲੇ ਇਸ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਜਿਹੜੇ ਮਰੀਜ਼ ਇਲਾਜ ਖਣੋਂ ਰਹਿ ਜਾਂਦੇ ਨੇ ਉਹਨਾਂ ਵਾਸਤੇ ਵੀ ਪ੍ਰਬੰਧ ਹੋ ਜਾਣ ਅਤੇ ਖਾਸ ਤੌਰ ਤੇ ਬੱਚੇ ਜਿਹੜੇ ਦੇਸ਼ ਦਾ ਭਵਿੱਖ ਨੇ ਉਹਨਾਂ ਦੀ ਪੜ੍ਹਾਈ ਨੂੰ ਫੋਕਸ ਰੱਖ ਕੇ ਵੀ ਕੋਈ ਨਾ ਕੋਈ ਉਪਰਾਲੇ ਕਰਨ ਦੀ ਅੱਜ ਹਰ ਪਿੰਡ ਨੂੰ ਲੋੜ ਆ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ TV NRI ਲਈ ਕੋਠਾ ਗੁਰੂ ਬਠਿੰਡਾ ਤੋਂ।